ਲਓ ਵੀ, ਸਾਡਾ ਯੁਵਰਾਜ ਪਹਿਲੀ ਵਾਰੀ ਬੈਠਾ, ਦੇਖੋ।
ਮੇਰਾ ਕਾਕਾ ਬੈਠ ਗਿਆ ਸੀਗਾ, ਪਹਿਲੀ ਵਾਰੀ ਬੈਠਾ ਸੀ। ਛੋਨੋ ਛੋਨੋ ਜੀ ਬੈਠ ਗਈ ਜੀ, ਮੇਰੀ ਪਿਆਰੀ ਪਿਆਰੀ ਛੋਨੋ ਛੋਨੋ, ਕਿਵੇਂ ਅੱਡੋ ਅੱਡੀ ਦੇ ਕੱਪੜੇ ਪਾਈ ਬੈਠੀ ਜੀ।
ਏ ਅਮਲੀ ਬਣਿਆ ਬੈਠਾ ਏ। ਇਹ ਕ੍ਰੈਸ਼ ਲੈਂਡਿੰਗ ਹੋ ਗਈ ਏ
ਹੈਲੋ, ਇਹ ਰੁੜ ਗਈ, ਬਚ ਗਈ, ਬਚ ਗਈ ਬਈ, ਬਚ ਗਈ।
ਐਸ਼ ਦਾ ਹੈਂ? ਹੁਣ ਇਹ ਵੀ ਬੁਟੀਕ ਤੇ ਆਉਂਦਾ ਸੀ ਸਾਡੇ ਨਾਲ ਯੁਵਰਾਜ।
ਫਿਰ ਹੁਣ ਅਸੀਂ ਕੰਮ ਵੀ ਨਾਲ ਨਾਲ ਕਰਨਾ ਤੇ ਨਾਲ ਨਾਲ ਬੇਬੀ ਵੀ ਸੰਭਾਲਣਾ, ਹਨਾ ਵੀ।
ਇਹ ਨਾਲ ਕੰਮ ਵੀ ਕਰਨਾ ਨਾ। ਹਾਂ, ਇਹ ਖੁਸ਼ ਆ ਪੂਰਾ ਹਨਾ।
ਹਾਂਜੀ।
ਇਹ ਨਾ ਆਪਣੇ ਸ਼ੋਰੂਮ ਦੇ ਵਿੱਚ ਲਾਈਟਾਂ ਵਾਲੀਆਂ ਸੋਹਣੀਆਂ ਲੱਗਦੀਆਂ ਤੇ ਇੱਥੇ ਬਹੁਤ ਖੁਸ਼ ਰਹਿੰਦਾ ਹੈ,
ਤੇ ਇੱਥੇ ਆ ਕੇ ਬਹੁਤ ਜ਼ਿਆਦਾ ਖੇਡਦਾ ਵਾ, ਲਾਈਟਾਂ ਦੇਖ ਕੇ ਹੀ ਖੁਸ਼ ਹੋਈ ਜਾਂਦਾ ਰਹਿੰਦਾ ਸਾਰਾ ਦਿਨ।
ਮਸਤ ਰਹਿੰਦਾ ਇੱਥੇ ਆ ਕੇ ਬਿਲਕੁਲ। ਬਹਿ ਗਿਆ, ਫਿਰ ਬਹਿ ਗਿਆ, ਉਹ ਬਹਿ ਗਿਆ ਆਪੇ ਵੀ, ਬਹਿ ਗਿਆ ਵੀ, ਬਹਿ ਗਿਆ।
ਦੋਨੇ ਹੱਥਾਂ ਨਾਲ ਸਪੋਰਟ ਲਈ ਹੋਈ ਆ।
ਏ ਯੁਵਰਾਜ।
ਹਾਂ।
ਹਾਂ,
ਹਾਂਜੀ ਹਾਂਜੀ।
ਬੈਠ ਗਿਆ ਵੀ, ਬੈਠ ਗਿਆ।
ਕਾਕੀ ਆ ਦੇਖ।